ਹਵਾ ਗੁਣੀ ਖਾਈ ਜਾਂਦੇ, ਟੁੱਟ ਟੁੱਟ ਦਾਣੇ ਨੂੰ ਪਈ ਜਾਂਦੇ ਆ। ਆਹ ਮਲਟੀ ਵਿਟਾਮਿਨ ਹੁੰਦੀ ਆ। ਬਾਬੇ ਕਹਿੰਦੇ ਸ਼ੀਲਾ ਨਹੀਂ ਹੁੰਦਾ, ਸ਼ੀਲਾ ਨਹੀਂ ਹੁੰਦਾ, ਲੋ ਆ ਗਿਆ ਬਈ। ਹਾਂਜੀ, ਲਹਿੰਦੇ ਤੇ ਚੜ੍ਹਦੇ ਵਾਲੇ ਭਰਾਵਾਂ ਨੂੰ ਦਿਲੋਂ ਸਤਿ ਸ਼੍ਰੀ ਅਕਾਲ। ਅੱਜ Kabootar ਵੀ ਸੈੱਟ ਆ ਤੇ ਆਪਾਂ ਵੀ ਸੈੱਟ ਆ। ਅੱਜ ਕਰਦੇ ਆ ਵੀਡੀਓ ਸ਼ੁਰੂ। ਤੇ ਜਿਹੜੇ ਵੀ ਐਨ ਆਰ I ਵੀਰ ਆਪਣੀ ਵੀਡੀਓ ਨੂੰ ਇੰਨਾ ਪਿਆਰ ਦਿੰਦੇ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਆਇਓ ਬਾਬੇ, Kabootar ਕੱਢ ਲਏ ਸਾਰੇ ਹੀ ਆ, ਉੜਦੇ ਆ ਤੇ Kabootar ਕੱਢੀ ਜਾਂਦੇ ਆ। ਮੇਲਾ ਬਣਾਈਏ ਹੁਣ, ਬਹੁਤ ਪਿੱਛੇ ਰਹਿ ਗਏ ਆਪਾਂ। ਪੰਜ ਬਾਜ਼ੀਆਂ ਹਾਰ ਗਏ, ਚਾਰ ਕੇ ਪੰਜ, ਇੱਕ ਜਿੱਤ ਗਏ ਆ, ਚਾਰ ਹਾਰ ਗਏ ਆ। ਤੇ ਇੱਕ ਤਾਂ ਆਪਣੇ ਦੂਸਰੇ 'ਚ ਹੀ ਚਲੋ ਨਹੀਂ ਸੀ ਬੈਠੇ, ਫਿਰ ਵੀ ਚਾਰੇ ਹੀ ਚਲੋ ਹਾਰੇ ਹੀ ਆ, ਉਹ ਵੀ ਹਾਰੇ 'ਚ ਹੀ ਆਉਂਦਾ। ਤੇ ਹੁਣ Kabootar ਕੱਢੀਏ ਆਪਾਂ ਸੈੱਟ ਸੁੱਟ ਕਰਕੇ ਤੇ ਬਾਜੀ ਬੂਜੀ ਲਿਆਈਏ ਜਿੱਤ ਕੇ। ਤੇ ਤੁਸੀਂ ਵੀ ਦਿਓ ਸਾਥ ਮਾੜਾ ਜਿਹਾ, ਅਰਦਾਸਾਂ ਤੁਸੀਂ ਕਰਦੇ ਹੀ ਆ, ਮੈਨੂੰ ਪਤਾ ਮੇਰੇ ਭਰਾ ਸਾਰੇ ਹੀ ਹਨਾ, ਸਾਰੇ ਹੀ ਭਰਾ ਆਪਣੇ ਅਰਦਾਸਾਂ ਕਰਦੇ ਆ ਤੇ ਜਿੱਤਾਂਗੇ ਵੀ। ਬਸ ਆ ਗਿਆ, ਕੰਮ ਸ਼ੁਰੂ ਹੋਣ ਵਾਲਾ ਹੀ ਆ ਹੁਣ ਆਪਣਾ। ਆ ਕਬੂਤਰਾਂ ਨੂੰ ਕੱਲ੍ਹ ਇੱਟ ਕੁੱਟ ਕੇ ਪਾਈ ਸੀ, ਜਿਹੜੇ ਆਪਾਂ Kabootar ਨਹੀਂ ਵੀ ਕੱਢਦੇ ਹਨਾ, ਇਹ ਵੀ Kabootar ਬਿਮਾਰ ਸੀ, ਹੁਣ ਸੈੱਟ ਆ ਆਪਣੇ Kabootar ਸਾਰੇ ਹੀ ਬਾਬੇ ਦੀ ਕਿਰਪਾ ਨਾਲ। ਤੇ ਆਇਓ ਫਿਰ ਸਾਰੇ ਹੀ ਕੱਢਾਂਗੇ ਅੱਜ ਜਿੰਨੇ ਵੀ ਆ। ਗਿਣ ਲਓ ਫਿਰ ਕਿੰਨੇ ਅੱਜ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ ਪੰਦਰਾਂ ਸੋਲਾਂ ਸਤਾਰਾਂ ਅਠਾਰਾਂ ਉੱਨੀ ਵੀਹ ਇੱਕੀ ਬਾਈ। ਬਾਈ Kabootar ਆ ਬਾਬੇ, ਬਾਈ ਦੇ ਬਾਈ ਇਹ ਵੀ ਜਾਣਗੇ ਅੱਜ ਨਵੇਂ ਬਾਹਰ। ਜਿਹੜਾ ਚੰਗਾ ਫਿਰਨ ਲੱਗ ਪਿਆ ਉਹ ਬਾਬੇ ਦੀ ਕਿਰਪਾ ਨਾਲ ਆਜੂ ਬਦਾਮਾਂ ਤੇ। ਤੇ ਆਹ ਕਬੂਤਰਾਂ ਨੇ ਥੋੜ੍ਹਾ ਜਿਹਾ ਨੇ ਰਿਹਾਇਸ਼ ਰੱਖੀ, ਇਹ ਉਹੀ ਹਿਸਾਬ ਨਾਲ ਸਾਫ਼ ਹੋਣ ਡੇ ਜਿੱਦਾਂ ਅੱਗੇ ਆਪਾਂ ਸਾਢੇ ਕੁ ਸੱਤ ਕੱਢਦੇ ਹੁੰਦੇ ਸੀਗੇ। ਤੇ ਰੋਜ਼ ਇਹ ਸਾਢੇ ਕੁ ਸੱਤ ਦੇ ਹਿਸਾਬ ਨਾਲ ਹੀ ਹੁਣ ਦੋ ਦੋ ਤਿੰਨ ਤਿੰਨ ਗਿਰੀਆਂ, ਇਹ ਦੋ ਦੋ ਤਿੰਨ ਤਿੰਨ ਦਾਣੇ ਆ ਅੰਦਰ ਮਤਲਬ ਗਿਰੀਆਂ ਦੇ, ਬਾਕੀ ਸਾਫ਼ ਆ। ਇਹਨਾਂ ਨੂੰ ਰਾਤ ਨੂੰ ਆਪਾਂ ਅੱਜ ਦਾਲਚੀਨੀ ਦਾ ਪਾਣੀ ਲਾਵਾਂਗੇ। ਜਿਹੜੀ ਆਪਣੀ ਇਹਨਾਂ ਦੀ ਬਾਏ ਹੋ ਗਈ ਨਾ, ਤੇ ਲੱਸੀ ਲੁੱਸੀ ਦੇ ਕੇ ਲਗਾਤਾਰ ਲੱਸੀ ਦਹੀਂ ਦਿੱਤਾ, ਉਹ ਗਰਮ ਕਰਾਂਗੇ ਮਾੜੇ ਜਿਹੇ Kabootar ਸਾਰੇ ਹੀ ਆਪਣੇ ਹਨਾ। ਤੇ ਆਜੋ ਫਿਰ ਬਾਬਿਓ ਕੱਢੀਏ Kabootar ਤੇ ਮਿਲਦੇ ਆ ਕੱਢ ਕੇ। ਬਾਬਿਓ ਕਹਿੰਦੇ ਸ਼ੀਲਾ ਨਹੀਂ ਹੁੰਦਾ, ਸ਼ੀਲਾ ਨਹੀਂ ਹੁੰਦਾ, ਲੋ ਆ ਗਿਆ ਬਈ। ਦੱਸ ਓਏ ਸਾਲਾ ਕਿਉਂ ਨਹੀਂ ਆਉਂਦਾ? ਦੂਜਾ ਵਿਆਹ ਤਾਂ ਨਹੀਂ ਕਰਾ ਲਿਆ ਹੈ?
ਨਾ ਨਾ, ਹੁਣ ਵਿਆਹ ਹੀ ਕਰਾਈ ਜਾਣੇ ਹੁਣ।
ਮਿਲ ਲਿਆ ਤੇ ਆਉਂਦਾ ਨਹੀਂ।
ਨਾ ਨਾ,
ਇਹ ਡਰ ਗਿਆ ਬਾਬਿਓ, ਇਹ ਡੋਲ ਗਿਆ, ਇਹ ਇਹ ਡੋਲ ਗਿਆ, ਇਹ ਡਰ ਗਿਆ ਬਿਮਾਰ ਹੋਏ Kabootar ਦੇਖ ਕੇ।
ਉਹਦਾ ਨਹੀਂ, ਡੋਲ ਗਿਆ ਆ।
ਇਹ ਹੌਸਲਾ ਛੱਡਦਾ ਹੁਣ।
ਹੋਰ ਸੁਣਾਓ ਕਿੱਦਾਂ?
ਕੀ ਬਣਾਈ ਆ?
ਉਹ ਨਹੀਂ, ਦੋ ਦਿਨ ਕੰਮ ਤੈਨੂੰ ਪਤਾ ਕੰਮ ਜਿਹਾ ਪੈ ਗਿਆ ਹੈਗਾ, ਹੋਰ ਨਹੀਂ ਕੋਈ ਚੱਕਰ ਹੈਗਾ।
ਆਹੋ,
ਅੱਜ ਵੀ ਹੁਣ ਚੱਲਾਂ ਆਣ ਵੀ ਬਸ ਇਹਦੇ ਕੋਲ ਬਸ ਦੋ ਦਸ ਮਿੰਟ ਬੈਠਣਾ ਆਇਆ ਹੈਗਾ,
ਇਹ ਇਹਨੇ ਰੱਖ ਲਈ ਕੋਈ ਹੋਰ।
ਬਹਿ ਕੇ ਤਾਂ।
ਦੱਸਦਾ ਅੱਜ ਭਾਬੀ ਨੂੰ ਜਾ ਕੇ, ਮੈਂ ਕਹਿਣਾ ਇਹ ਜਾਂਦਾ ਕਿਸੇ ਕੋ ਹੋਰ, ਇਹ ਸਾਲਾ ਅੱਗੇ ਨੂੰ ਮੋਟਾ ਹੋਰ ਹੋ ਗਿਆ। ਲੋ ਬਾਬੇ Kabootar ਕਬਾਤਰ ਕੱਢੇ ਆ, ਦੋ ਬਹਿ ਗਏ ਆ ਤੇ ਦੋ ਤਿੰਨ ਪਹਿਲਾਂ ਵੀ ਬਹਿ ਗਏ ਆ, ਪੰਜ ਸੱਤ ਟੋਟਲ। ਤੇ ਬਾਕੀ Kabootar ਉੱਡੀ ਜਾਂਦੇ ਆ, ਉਹ ਖੜੇ ਉੱਚੇ ਜਾ ਕੇ। ਅੱਜ ਗਏ ਉੱਤੇ ਬਾਬੇ, ਅੱਜ ਫਰਕ ਆ ਕਬੂਤਰਾਂ 'ਚ ਬਹੁਤ ਜ਼ਿਆਦਾ। ਕੀ ਬਣਾਈ ਜਾਂਦਾ ਫਿਰ ਤੇਈ ਨੂੰ ਕਿੱਦਾਂ ਫਿਰ ਤੇਈ ਨੂੰ?
ਵਾਹ, ਬਣਾਉਣਾ ਕੀ ਆ ਹੈ? ਕਹਿੰਦਾ ਮਾਮਾ ਚਾਹ ਵੀ ਨਹੀਂ ਪੀਣੇ ਤੇ ਸੱਦ ਲਾ, ਆ ਜਾ ਆ ਜਾ ਆ ਜਾ ਆ ਜਾ ਆ ਜਾ।
ਫਿਰ ਤੂੰ ਹੁੰਦਾ ਹੀ, ਮੈਂ ਕਿਹਾ ਫੇਰ ਨਿਕਲ ਜਾਣਾ ਕਿਸੇ ਪਾਸੇ ਨੇ।
ਮੈਂ ਨਹੀਂ ਜਾਣਾ, ਉਹ ਚੱਲੇ ਆ ਮੈਂ ਤਾਂ ਕਾਕਾ, ਬਸ ਮੈਂ ਨਹਾ ਨੂਹ ਕੇ ਚੱਲਾਂ ਹੁਣ, ਫੇਰ ਨਿਕਲਣ ਲੱਗੇ ਆ।
ਹੂੰ ਤੇਈ ਦੇ ਕੀ ਸਮਾਚਾਰ ਆ?
ਤੇਈ ਨੂੰ ਛੱਡਣੇ ਆ, ਤੇਈ ਨੂੰ ਛੱਡਣੀ ਆ।
ਹੈਂ, ਰੱਤੀ ਛੱਡਾਂਗੇ ਆ, ਦੇਖਦੇ ਆ ਕੀ ਕਰਦੀ ਆ।
ਹਾਂ, ਸਹੀ ਗੱਲ ਆ।
ਉਹ ਖੜੇ ਬਾਬੇ ਪੰਜ Kabootar ਉੱਤੇ।
ਸ਼ੀਲਾ ਲੈ ਗਿਆ ਦੋ ਉਧਰ, ਕਹਿੰਦਾ ਮੇਰੇ ਗਿੱਜੇ ਆ, ਮੈਂ ਉਧਰ ਲੈ ਕੇ ਜਾਣੇ ਆ। ਉਹਨਾਂ ਨੇ ਇੱਧਰ ਘਰ ਘੁਰ ਦੇਖਿਆ ਸੀ, ਉਹ ਫੇਰ ਆਈ ਜਾਂਦੇ ਇੱਧਰ ਸ਼ੀਲੇ। ਹੁਣ ਇੱਕ ਤਾਂ ਆ ਗਿਆ ਇੱਥੇ ਬਹਿ ਗਿਆ ਸੀ ਨੇ, ਫੇਰ ਡਾਤਾ ਫੜ ਕੇ। ਉਹ ਨਹੀਂ ਜਾਣੇ ਹੁਣ,
ਰੇਸਾਂ ਵਾਲੇ ਬਣ ਲੱਗ ਪਏ ਆ।
ਰੇਸਰ ਬਣਾਤੇ ਤੂੰ Kabutar ਖਰਾਬ ਕਰਤੇ ਤੂੰ। ਲੋ ਬਾਬੇ, ਉਹਨਾਂ ਨੂੰ ਬਦਾਮ ਬਦੂਮ ਪਾਤੇ ਆ, ਇੱਟ ਵੀ ਕੁੱਟ ਕੇ ਪਾਈ ਸੀ, ਉਹ ਮੈਂ ਟਰੇ ਚੱਕਣੀ ਆ, ਚੱਕੀ ਨਹੀਂ ਹਨਾ। ਤੇ ਝਾੜੂ ਮਾਰਨਾ ਬਾਅਦ ਚ ਵੀ, ਜਿਹੜੀ ਮਿੱਟੀ ਥੱਲੇ ਖਿਲਰੀ ਆ, ਇੱਟ ਉੱਟ ਦੇ ਰੋੜੇ ਰੋੜੇ ਦੁਬਾਰਾ ਨਾ ਖਾਵੇ ਕੋਈ Kabutar. ਸਵੇਰ ਨੂੰ ਖਾਲੀ ਵੀ ਕਰਨੇ ਆ। ਇਕੱਠਿਆਂ ਨੂੰ ਮੈਂ ਪਾਉਣ ਲੱਗ ਪਿਆ ਇਹਨਾਂ ਨੂੰ ਹੁਣ ਬਦਾਮ ਥੋੜਿਆਂ ਨੂੰ, ਤੇ ਅਜੇ ਮੈਂ ਕਿਹਾ ਸੈੱਟ ਹੋ ਜਾਣ Kabutar ਪੂਰੇ। ਤੇ ਆਹ ਮਾਦੀਆਂ ਨੂੰ ਵੀ ਪਾਤੇ ਆ, ਇਹ ਵੀ ਆਪਾਂ ਝਾੜੂ ਲਾਉਣਾ ਇਸੇ ਵੀ ਖੁੱਡੇ 'ਚ, ਸਾਫ਼ ਕਰਦੇ ਆ, ਕਿਉਂਕਿ ਆ ਰੋਡ ਰੋਡ ਜਿਹੜੇ ਖਿਲਰੇ ਫੇਰ ਖਾਊਗੇ ਤੇ ਰਹਿ ਜ਼ਿਆਦਾ ਨਾ ਰੱਖਣ ਲੱਗ ਪੈਣ। ਇਸ ਕਰਕੇ Kabutar ਆਪਣੇ ਵਧੀਆ ਹੋ ਗਏ, ਸਹੀ ਆ। ਅੱਜ ਵੀ ਮੈਂ ਪਾਏ ਨਹੀਂ ਕਿਉਂਕਿ ਮੋਟਰ ਥੋੜੀ ਜਿਹੀ, ਮੋਟਰ ਦਾ ਕੰਮ ਕਰਾਉਣਾ ਸੀ ਥੱਲੇ, ਸਟਾਰਟਰ ਵਗੈਰਾ ਖਰਾਬ ਹੋਇਆ ਸੀ ਮੋਟਰ ਦਾ, ਤੇ ਟੈਂਕੀ ਆਪਣੇ ਆਪ ਹੀ ਚੱਲਦੀ ਰਹਿੰਦੀ ਸੀ ਪਾਣੀ ਦੀ। ਆਹ ਕਬੂਤਰੀ ਨੂੰ ਬਦਾਮ ਪਾਏ ਬਾਬੇ, ਜਿਹੜੀ ਛੱਡਣੀ ਨੇ ਖਾਦੇ ਨਹੀਂ, ਮੈਂ ਦੇਖਦਾ ਕਾਹਤੋਂ ਨਹੀਂ ਖਾਦੇ, ਇਹ ਵੀ ਦੇਖ ਲੈਂਦੇ ਆ। ਤੇ ਆਹ Kabutar ਬਾਬੇ ਫਿਰਦੇ ਆ ਆਪਣੇ, ਇਹਨਾਂ ਨੂੰ ਵੀ ਬਦਾਮ ਬਦੂਮ ਪਾਈਏ। ਮਿੱਟੀ ਪਾਈ ਸੀ ਪਹਿਲਾਂ, ਇਹਨਾਂ ਨੇ ਖਾ ਲਈ ਆ। ਇਹਨਾਂ ਨੂੰ ਥੋੜੇ ਜਿਹੇ ਬਦਾਮ ਤੇ ਦਾਣੇ ਪਾਵਾਂਗੇ। Kabutar ਇਹ ਕੱਢੇ ਨਹੀਂਗੇ, ਇਹਨਾਂ ਦਾ ਵੀ ਵੇਟ ਬੂਟ ਪੂਰਾ ਮੈਂ ਸੈੱਟ ਕਰਨ ਦਿਆ। ਉਦਾਂ ਦਾ Kabutar ਬਿਲਕੁਲ ਸੈੱਟ ਹੋ ਗਏ, ਬਸ ਗੋਲ ਕਰਨੇ ਥੱਲੇ ਪੂਰੇ, ਕੋਈ ਵੀ ਹੁਣ ਪ੍ਰੋਬਲਮ ਨਹੀਂ ਹੈਗੀ ਕਬੂਤਰਾਂ ਬਾਬੇ ਦੀ ਕਿਰਪਾ ਨਾਲ ਸਾਰੇ Kabutar ਸਹੀ ਆ। ਤੇ ਬਾਕੀ ਤੁਹਾਡੀਆਂ ਅਰਦਾਸਾਂ ਬਾਬਿਓ, ਜਿਹੜੇ ਆਪਾਂ ਇੰਨੀ ਜਲਦੀ ਸਹੀ ਹੋ ਗਏ ਆ। ਤੇ ਕਈ ਵੀਰ ਕਹਿੰਦੇ ਸੀ, ਇੱਕ ਵੀਰ ਦਾ ਕਮੈਂਟ ਆਇਆ ਸੀ ਕਿ ਵੀਰੇ ਬਾਹਰਲੇ ਪ੍ਰੋਡਕਟਾਂ ਨਾਲ ਤਾਂ ਨਹੀਂ Kabutar. ਵੀਰੇ ਬਾਹਰਲਾ ਪ੍ਰੋਡਕਟ ਤਾਂ ਜਿੰਨਾ ਤੇ ਕੋਈ ਵਰਤਿਆ ਨਹੀਂ ਆਪਾਂ, ਆਹ ਤਾਂ ਹੁਣ ਕੱਢਿਆ ਬਿਮਾਰ ਹੋਣ ਤੋਂ ਬਾਅਦ, ਸਿਰਫ ਗਲੂਕੋਜ਼ ਇੱਕ ਵਰਤਦੇ ਆ, ਹੋਰ ਕੋਈ ਨਹੀਂ। ਇੱਦਾਂ ਦਾ ਕੋਈ ਸੀਨ ਨਹੀਂ ਪਿਆ ਸੀ ਬਾਈ। ਉਹ ਸਾਨੂੰ ਹੁਣ ਪਤਾ ਆ ਕਿੱਦਾਂ ਬਿਮਾਰ ਹੋਏ ਸੀ, ਕਾਹਤੋਂ ਹੋਏ ਸੀ, ਕੀ ਚੱਕਰ ਪਿਆ, ਤੇ ਉਹਦਾ ਹੱਲ ਕੱਢ ਕੇ ਤੁਹਾਨੂੰ ਦੱਸ ਵੀ ਦਿਆਂਗੇ ਵੀ, ਕਿਉਂਕਿ ਬੰਦਾ ਠੋਕਰਾਂ ਖਾ ਕੇ ਹੀ ਸਿੱਖਦਾ, ਠੀਕ ਹੈ। ਕੋਈ ਨਾ ਕੋਈ ਗਲਤੀ, ਕਿਉਂਕਿ ਹਰ ਇੱਕ ਬੰਦਾ ਕੋਈ ਵੀ ਪੂਰਨ ਹੁੰਦਾ ਨਹੀਂ, ਕੋਈ ਨਾ ਕੋਈ ਗਲਤੀ ਕਰੇ ਹੀ ਜਾਂਦਾ। ਸਾਡੇ ਕੋਲ ਵੀ ਇੱਦਾਂ ਕੋਈ ਹੋਈ ਸੀ, ਉਹ ਦੱਸ ਦਿਆਂਗੇ ਕੀ ਹੋਈ ਸੀ। ਜ਼ਿਆਦਾ ਤਾਂ ਸਾਡਾ ਜਿਹੜੀ ਮੇਨ ਗਲਤੀ ਸਾਡੀ ਉਦੋਂ ਹੋਈ ਹੈ ਜਿੱਥੇ Kabutar ਬਿਮਾਰ ਹੋਇਆ, ਅਸੀਂ ਬਾਜੀ ਤੇ ਗਏ ਸੀ ਤੇ ਆ ਕੂਲਰ ਪਿੱਛੋਂ ਹਵਾ ਮਾਰਦਾ ਗਰਮ, ਜਦੋਂ ਪਾਣੀ ਖਤਮ ਹੋ ਜੇ, ਪਾਣੀ ਚੱਲਦਾ ਰਹੇ ਤਾਂ ਕੂਲਰ ਠੰਡੀ ਹਵਾ ਮਾਰਦਾ। ਕੂਲਰ ਦਾ ਪਾਣੀ ਮੁੱਕ ਗਿਆ ਪਿੱਛੇ, ਪਤਾ ਨਹੀਂ ਕੀ ਹਿਸਾਬ ਨਾਲ ਹੋਇਆ, ਇੱਥੋਂ ਪਾਣੀ ਡੁੱਲਣ ਲੱਗ ਪਿਆ, ਸਾਰਾ ਪਾਣੀ ਡੁੱਲ ਕੇ ਥੱਲੇ ਚਲ ਗਿਆ। ਤੇ Kabutar ਮਾਰ ਹਵਾ ਉਦੋਂ ਚੱਲਦੀ ਸੀ ਗਰਮ, ਗਰਮੀ ਬਹੁਤ ਸੀ, ਇਹਨੇ ਤੱਤੀ ਹਵਾ ਮਾਰੀ ਤਾਂ Kabutar ਸੀ ਸਾਰੇ ਇੱਥੇ। ਉਹ ਤੱਤੀ ਹਵਾ ਨੇ ਅੱਧੇ Kabutar ਉਹ ਬਿਮਾਰ ਕੀਤੇ। ਜਿਹੜੀ ਮੇਨ ਸਾਡੀ ਗਲਤੀ ਹੋਈ ਉਹ ਆਹ ਹੋਈ ਆ, ਇਹਦੇ ਆ ਕੂਲਰ ਨੇ ਲਏ ਉਦਣ, ਤੱਤੀ ਹਵਾ ਮਾਰਨ ਲੱਗ ਪਿਆ ਬਾਹਰੋਂ, ਪਾਣੀ ਮੁੱਕ ਗਿਆ ਸੀ ਇਹਦੇ ਵਿੱਚ ਤੇ ਉੱਤੋਂ ਸੇਕ ਬਹੁਤ ਸੀਗਾ। ਅਸੀਂ ਤਾਂ Kabutar ਇਹਦਾ ਗੇ ਸਾਰੇ ਢੱਕੀ ਦੇ ਹੁੰਦੇ ਆ ਨਾ ਜਿਹੜੇ ਸਾਈਡਾਂ ਤੋਂ, ਵੀ ਗਰਮ ਹਵਾ ਬਾਹਰੋਂ ਅੰਦਰ ਨਾ ਆਵੇ, ਤੇ ਤਾਂ ਕੂਲਰ ਨਾਲ ਕੂਲਰ ਠੰਡਾ ਰਹਿੰਦਾ, ਮਤਲਬ ਪੂਰਾ ਮਾਹੌਲ ਬਣਿਆ ਹੁੰਦਾ। ਤੇ ਕਿਉਂਕਿ ਜੇ ਕੂਲਰ ਨਾ ਲਾਈਏ ਤੇ ਛੱਤਾਂ ਤਪਣ ਲੱਗ ਪੈਂਦੀਆਂ। ਜਿਨ੍ਹਾਂ ਨੇ ਤਾਂ Kabutar ਵੀਰੇ ਬੜੇ ਸ਼ੌਂਕ ਨਾਲ ਰੱਖੇ, ਉਹਨਾਂ ਨੂੰ ਪਤਾ ਇਸ ਚੀਜ਼ ਦਾ ਵੀ ਖੁੱਡੇ ਤਪਦੇ ਹੀ ਆ, ਚਾਹੇ ਜਿੱਦਾਂ ਮਰਜ਼ੀ ਹੋਵੇ ਹਨਾ, ਖੁੱਡਿਆਂ 'ਚ ਠੰਡਾ ਕਰਨਾ। ਇਹ ਤਾਂ ਆਪਾਂ ਛੋਟਾ ਕੂਲਰ ਲਾਇਆ ਸਿਰਫ ਹਵਾ ਠੰਡੀ ਆਵੇ, ਇਹ ਨਹੀਂ ਕਿ ਵੱਡਾ ਕੂਲਰ ਆ ਵੀ ਬਹੁਤ ਜ਼ਿਆਦਾ ਹਵਾ ਮਾਰਦਾ Kabutar ਮੋਢੇ ਜੁੜ ਜੂ ਜਾਂ ਇੱਦਾਂ ਦਾ ਕੋਈ ਸੀਨ ਨਹੀਂ ਆ। ਤੇ ਉਹੀ ਗਲਤੀ ਹੋਈ ਸੀ, ਸਾਰੇ ਬੰਦ ਸੀ ਐਟਾ ਸਾਈਡਾਂ ਤੋਂ, ਕੂਲਰ ਤੱਤੀ ਹਵਾ ਮਾਰੀ ਗਿਆ, ਅੰਦਰ ਹਵਾ ਗਰਮ ਹੋ ਗਈ, ਉਹਨਾਂ Kabutar ਬਾਬੇ ਬਿਮਾਰ ਹੋ ਗਏ। ਤੇ ਠੀਕ ਆ ਬਾਬਿਓ, ਆਹ ਹੀ ਨੁਕਸ ਸੀਗਾ ਹਨਾ। ਤੇ ਕਰਦੇ ਆ ਵੀਡੀਓ ਸਟਾਰਟ, ਚਲੋ ਆਇਓ ਕਰੀਏ ਕੀ ਕਰਨਾ। ਹੁਣ ਬਦਾਮ ਕੱਟੀਏ, ਉਹ ਦੋ ਕਬੂਤਰਾਂ ਨੂੰ ਬਦਾਮ ਪਾਉਣੇ ਆ ਤੇ ਉਹ ਵੀ ਪਾਈਏ। ਇਹਨੂੰ ਮੈਂ ਰੱਖੇ ਸੀ, ਇਹਨੇ ਅਜੇ ਖਾਦੇ ਨਹੀਂ, ਇਹਦੇ ਨਾਲ Kabutar ਇੱਕ ਛੱਡਦਾ, ਉਹ ਖਾਊਗੀ ਆ ਕੇ ਦਾਣੇ ਨਾਲ, ਤੇ ਇਹ ਵੀ ਖਾਊਗੀ ਫੇਰ। ਲੋ ਬਾਬਿਓ, ਜਿਹੜੇ Kabutar ਜਿੱਦਾਂ ਦਾਣਾ ਬਾਹਲਾ ਖਾਂਦੇ ਨਾ, ਆ ਗਿਆ ਵਾਗੁਣੀ ਖਾਈ ਜਾਂਦੇ, ਟੁੱਟ ਟੁੱਟ ਦਾਣੇ ਨੂੰ ਪਈ ਜਾਂਦੇ ਆ। ਆਹ ਮਲਟੀ ਵਿਟਾਮਿਨ ਹੁੰਦੀ ਆ ਵੀਰੇ ਇੱਕ A to Z A to Z A to Z ਹੁੰਦੇ ਇਹ 'ਚ ਮਲਟੀ ਵਿਟਾਮਿਨ। ਇਹ ਇੱਕ ਢੱਕਣ ਨਾ ਤੁਸੀਂ ਤੇ ਜਿੱਦਾਂ ਤੁਸੀਂ ਲਾ ਲਓ ਵੀ ਕਿੱਲੋ ਦਾਣੇ ਦੇ ਉੱਤੇ ਇੱਕ ਢੱਕਣ ਪਾ ਦੇਣਾ ਇਹ ਡੇਲੀ। ਆਹ ਇੱਕ ਸ਼ੀਸ਼ੀ ਦੇ ਕੋਰਸ ਕਰਨਾ ਵਾ, ਜ਼ਿਆਦਾ ਨਹੀਂ ਪਾਉਣੀ, ਇੱਕੋ ਹੀ ਸ਼ੀਸ਼ੀ ਪਾਉਣੀ ਆ। ਆਹ ਸਾਫ਼ ਨਹੀਂ ਆ ਰਹੀ ਯਾਰ। ਇਹ ਤੁਸੀਂ ਇੱਕ ਆਹ ਸ਼ੀਸ਼ੀ ਦਾ ਕੋਰਸ ਕਰ ਲਓਗੇ ਤੇ ਦਾਣੇ ਨੂੰ ਟੁੱਟ ਕੇ ਪੈਣੋਂ ਹਟ ਜਾਣਗੇ, ਜਿਹੜੀਆਂ ਕਮੀਆਂ ਕਬੂਤਰਾਂ ਦੀਆਂ ਉਹ ਪੂਰੀਆਂ ਹੋ ਜਾਣਗੀਆਂ। ਇਹ ਡੱਬੀ ਵੀ ਦਿਖਾ ਦਿੰਦਾ ਤੁਹਾਨੂੰ ਮੈਂ, ਇਹ ਕਲੀਅਰ ਨਹੀਂ ਦੀਦੀ। ਚਲੋ ਬਾਬੇ, ਦਾਣੇ ਦੂਣੇ ਪਾਤੇ ਕਬੂਤਰਾਂ ਨੂੰ ਸਾਰਿਆਂ ਨੂੰ, ਤੇ ਟਰੇਆਂ ਟਰੂਆਂ ਹੁਣ ਚੱਕ ਲੈਂਦੇ ਆਪਾਂ। ਫੜਾਓ ਵੀ ਟਰੇਆਂ ਸਾਡੀਆਂ। ਗਰਮੀ ਬਾਹਲੀ ਹੋਈ ਜਾਂਦੀ, ਦਿਨੋਂ ਦਿਨੀ ਵਧੀ ਜਾਂਦੀ ਹੁਣ। ਆ ਜਿਹੜੀ ਹਵਾ ਚੱਲਦੀ ਆ ਨਾ ਬਾਬਿਓ, ਆਹ ਮਾੜੀ ਆ, ਹਵਾ ਨਾ ਚੱਲੇ ਬਾਜ਼ੀਆਂ ਨਿਬੜੂਗੀਆਂ ਟਾਈਮ ਦੀਆਂ, ਫਿਰ ਟਾਈਮ ਚੱਲੂ ਆਪਣਾ। ਆੜਾ ਕੂਲਰ ਘੁੰਮਦਾ ਨਾ, ਇਹਦੇ ਵਾਂਗੂ ਪੱਖਾ ਚੱਲੂ, ਬਸ ਹਵਾ ਰੁਕ ਜੇ ਹੁਣ। ਬਾਜੀ ਦੋ ਢਾਈ ਨੂੰ ਨਿਬੜਨ ਲੱਗ ਪਿਆ, ਪਟਾਕਾ ਪਵੇ ਪੂਰਾ, ਫੇਰ ਬਾਜੀ ਛੱਡਣ ਦਾ ਸਵਾਦ ਆਊ। ਜਦੋਂ ਟੋਭਿਆਂ ਨੂੰ ਜਾਣਗੇ ਵਿੱਚ ਆਪਣੇ ਵੀ, ਮੈਂ ਨਹੀਂ ਕਹਿੰਦਾ ਕਿ ਸਾਡੇ ਨਹੀਂ ਜਾਣਗੇ, ਕੋਈ ਚੱਕਰ ਨਹੀਂ। ਬਾਜੀ ਦਾ ਸਵਾਦ ਹੀ ਬਾਬੇ ਫੇਰ ਆਉਂਦਾ। ਹੁਣ ਗਾਂਹ ਕੱਦੂ ਕੁੱਦੂ ਲੱਗ ਜਾਣਾ ਤੇ ਮਜ਼ਾ ਆਊਗਾ ਪੂਰਾ, ਹੁਣ ਬਣੂ ਸਵਾਦ। ਤੇ ਹੁਣ ਛੱਡਾਂਗੇ ਬਾਜ਼ੀਆਂ, ਹੁਣ Kabootar ਸੈੱਟ ਹੋਊ ਆਪਣੇ, ਜਲਦੀ ਜਲਦੀ Kabootar ਟਾਈਮ ਵਧਾ ਜਾਣਾ ਹੁਣ ਆਪਣਾ। ਆਹ ਕੀ ਵੀ ਵੀਡੀਓ ਨੀਲੀ ਨੀਲੀ ਹੋ ਗਈ, ਇਹ ਕੀ ਚੱਕਰ? ਇਹ ਕੋਈ ਫਿਲਟਰ ਆਪਣੇ ਆਪ ਹੀ ਲਾ ਲੈਂਦਾ ਬਾਬੇ ਹਨੇਰੇ 'ਚ, ਸਮਝ ਨਹੀਂ ਆਉਂਦੀ ਬਾਬੇ। ਉਹ ਹਨੇਰਖਾਨਾ ਇੰਨਾ ਚੜਿਆ ਨਾ, ਆਹ ਦੇਖੋ ਅੰਦਰ ਕੀ ਸ਼ੂਗਰ ਵਾਲੇ ਚ Kabootar ਹੁੰਦੇ ਆ ਆਪਣੇ, ਅੱਜ ਹੀ Kabootar ਇਹ ਚੋਂ ਕੱਢੇ ਸੀਗੇ ਤੇ ਕਿੱਦਾਂ ਮਾਰੀ ਚੱਕ ਕੇ ਹਨੇਰੀ ਨੇ। ਓਏ ਹੋਏ ਹੋਏ, ਸਿਰਾ ਹੀ ਲੱਗਾ ਪਿਆ ਵੀ। ਤੇ ਮੌਸਮ ਚੈੱਕ, ਤੇ ਆਹ ਦੇਖੋ ਹਾਲਤਾਂ, ਮਾਰਿਆ ਚੱਕ ਚੱਕ ਕੇ ਜੋ ਪਿਆ ਸੀ ਉੱਤੇ ਉੱਤੇ। ਛਤਰੀ ਵਿੰਗੀ ਹੋ ਗਈ, ਉਹ ਵੀ ਤਾਂ ਖੜੀ ਕੀਤੀ ਸੀ ਮੈਂ ਨਾਲ ਇੱਥੇ, ਇਹਦੇ ਨਾਲ ਇੱਥੇ ਆ ਕੇ ਡਿੱਗ ਗਈ। ਖਿਲਾਰ ਤੇ ਜਾਲ ਜੂਲ ਸਾਰੇ ਹੀ। ਲਓ ਬਾਬੇ, ਇਹਨੂੰ ਮੈਂ ਕਰਾਂ ਯਾਰ ਸੱਤਾ ਪੰਦਰਾਂ ਜਿਹਾ, ਹਵਾ ਹਜੇ ਵੀ ਬਹੁਤ ਆ ਤੇ ਕਰ ਲਈਏ ਇਹਨੂੰ, ਫੇਰ ਕਰਦੇ ਆ ਵੀਡੀਓ। ਲੋ ਵੀ ਬਾਬਿਓ, ਆ ਪਤਾ ਨਹੀਂ ਹੁਣ ਕਬੂਤਰੀਆਂ ਕਦੀ ਮਿਲੀਆਂ ਮੁਲੀਆਂ ਵੀ ਨਹੀਂ ਇਹਨਾਂ ਚੋਂ, ਪਤਾ ਨਹੀਂ ਹੁਣ ਪੰਜਾਂ ਕਬੂਤਰੀਆਂ ਕਿਹੜੀ, ਪਤਾ ਨਹੀਂ ਫਿਰ ਜਿਹੜੀ ਬਾਜੀ ਛੱਡਣੀ ਆ। ਉਹਨੇ ਕੱਲ ਕੋਬੀ ਜਿਹਾ ਕੱਢਿਆ, ਮੈਨੂੰ ਲੱਗਦਾ ਉਹਨੇ ਆਂਡਾ ਦਿੱਤਾ ਆਹ, ਪਤਾ ਨਹੀਂ ਉਹਦਾ ਬਿਪਤਾ 'ਚ ਪਾਤਾ। ਹੁਣ ਦੇਖਿਆ ਜਾਊ ਕਿਹੜੀ ਬਹਿੰਦੀ ਆਂਡੇ ਤੇ। ਇਹਨਾਂ ਪੰਜਾਂ ਚੋਂ ਕਿਸੇ ਨੇ ਦਿੱਤਾ, ਹੁਣ ਇਹ ਨਹੀਂ ਪਤਾ ਕਿਹੜੀ ਨੇ ਦਿੱਤਾ। ਮੈਨੂੰ ਤੇ ਉਹਦਾ ਹੀ ਲੱਗਦਾ, ਉਹ ਬੈਠੀ ਵੀ ਕੋਲ ਹੀ ਆ।
ਦਿਮਾਗ ਖਰਾਬ ਹੋ ਚੁੱਕਿਆ ਹੈ। ਰੱਬ ਕਰਨ ਕੀ ਦਿਆ ਆਪਣੇ ਨਾਲ। ਇਹ ਤਾਂ ਹੁੰਦੀਆਂ ਵੀ ਕੱਲੀਆਂ ਕੱਲੀਆਂ ਹੀ ਆਪਸ 'ਚ, ਇੱਥੇ ਜਾਲ 'ਚ ਨਾ ਇਹ ਜੋੜਾ ਲਾ ਸਕਣ। ਸਮਝ ਨਹੀਂ ਆਈ ਕਿਹੜੇ ਹਿਸਾਬ ਨਾਲ ਆਂਡਾ ਦੇ ਦਿੱਤਾ ਕਬੂਤਰੀ ਨੇ ਆਪਸ 'ਚ ਹੀ ਮਿਲ ਮੁਲ ਕੇ। ਪਤਾ ਨਹੀਂ ਹੁਣ ਉਹਨੇ ਦਿੱਤਾ ਆ, ਪਤਾ ਨਹੀਂ ਇਹਨਾਂ 'ਚੋਂ ਕਿਸੇ ਨੇ ਦਿੱਤਾ, ਇਹ ਰੱਬ ਹੀ ਜਾਣਦਾ। ਹੁਣ ਆਂਡੇ ਕੋਲ ਉਹ ਬੈਠੀ ਆ ਉਦੋਂ ਦੀ। ਦੇਖਦੇ ਆ ਕੀ ਬਣਦਾ ਬਾਬੇ ਹੁਣ। ਜਾਂ ਤਾਂ ਹੁਣ ਅਗਲਾ ਆਂਡਾ ਨਾ ਦੇਵੇ, ਫੇਰ ਤਾਂ ਚਲੋ ਰੱਬ ਦਾ ਨਾਂ ਲੈ ਲੂ ਕੇ ਛੱਡ ਲਾਂਗੇ। ਖਲਾਰਾ ਪਾਤਾ ਪੂਰਾ ਰੱਜ ਕੇ। ਤੇ ਮੀਂਹ ਵੀ ਆਊਗਾ ਕਹਿੰਦੇ, ਮੀਂਹ ਉਹ ਬਿਜਲੀ ਖੜਕਦੀ ਵੀ ਪੂਰੀ। ਆਪਣੇ ਤੋਤੇ ਤੋਤੇ ਬਾਬੇ ਉਹ ਦਿਖਾ ਨਹੀਂ ਸਕਦੇ ਯਾਰ, ਮੈਨੂੰ ਕਈਆਂ ਨੇ ਕਹਿਤਾ ਕਿ ਮਿੱਠੂ ਨਹੀਂ ਦਿਖਾਉਂਦੇ। ਬਾਬੇ ਉਹ ਤੋਤੇ ਆਪਾਂ ਵੀਡੀਓ 'ਚ ਨਹੀਂ ਦਿਖਾ ਸਕਦੇ। ਬਾਹਲਾ ਨੇਰਖਾਨਾ ਚੱਲਣ ਡਿਆ, ਡਾਂਗਾ ਸੋਟੇ ਡਿੱਗ ਗਏ ਸਾਰੇ। ਤੇ ਆ ਵੀ ਖੋਲ ਦਿੰਨੇ ਪਿੱਛੋਂ ਸਾਰੇ ਹੀ ਹਨਾ, ਉਹ ਵੀ ਖੋਲ ਦਈਏ, ਹਵਾ ਜਿਹੜੀ ਜ਼ਿਆਦਾ ਕਰੋਸ ਹੋਊਗੀ ਫਿਰ, ਘੱਟ ਕਰੋਸ ਹੋਣ ਡਈ ਹਜੇ। ਲਓ ਵੀ ਉਹ ਵੀ ਖੋਲੀਏ। ਤੇ ਵੀਡੀਓ ਬਾਬੇ ਤੁਸੀਂ ਵੀ ਕਹਿੰਦੇ ਹੋਣਗੇ ਛੋਟੀਆਂ ਹੁੰਦੀਆਂ ਆ, ਕੀ ਕਰੀਏ ਕੰਮੇ ਹੀ ਨਹੀਂ ਮੁੱਕਦੇ ਯਾਰ। ਆਹ ਖੋਲੀਏ ਯਾਰ, ਆਹ ਚੱਕੋ ਬਈ। ਆਹ ਵੀ ਵਧੀਆ ਜਿਹਾ ਲਾਉਣਾ ਕੰਮ ਯਾਰ, ਗੱਤੇ ਜਿਹੇ ਬਣਾ ਕੇ ਨਾ ਉਹ ਲਾਉਂਦੇ ਆ। ਅੱਗੇ ਆਪਣੇ ਕੋਲ ਸੀਗੀਆਂ ਸਪੰਚਾਂ ਜੀਆਂ, ਉਹ ਫਸਾਈ ਦੀਆਂ ਸੀ, ਉਹ ਵਧੀਆ ਲੱਗਦੀਆਂ ਸੀ ਫਸਾਈਆਂ ਵੀ। ਆਹ ਤਾਂ ਜਗਾੜੂ ਜਿਹਾ ਕੰਮ ਆ ਜਿਹੜਾ ਆਹ ਕਰੀਦਾ ਆਪਾਂ ਕੱਪੜੇ ਵਾਲਾ। ਇਹ 'ਚ ਉੱਦਾਂ ਹੀ ਛੰਨੀ ਹੋ ਗਿਆ ਜਿੰਨੀਆਂ ਪਿੰਨਾਂ ਲਾ ਲਾਤੀਆਂ ਇਹ 'ਚ ਮੈਂ। ਆ ਪਿੰਨਾਂ ਲਾ ਲਾ ਕੇ ਕਿੰਨਾ ਬੁਰਾ ਹਾਲ ਕਰਤਾ। ਇਹ ਨਵੇਂ ਬਣਾਉਣੇ ਉੱਦਾਂ ਹੀ ਬਾਬੇ ਹੁਣ ਆਪਾਂ ਇਹ ਵੀ ਆ ਸਾਰੇ ਜਿੰਨੇ ਵੀ ਆ ਨਵੇਂ ਬਣਾਵਾਂਗੇ ਪਿੱਛੋਂ, ਦਰਵਾਜ਼ੇ, ਬਾਰੀਆਂ, ਬੂਹੇ ਖੁੱਡੇ ਅੰਦਰੋਂ ਪਲਸਤਰ ਕਰਾ ਕੇ, Kabutar ਕੱਲੇ ਸਾਂਭਣ ਲਈ, ਕੱਲੇ ਕੱਲੇ ਲਈ ਆਪਾਂ ਖਾਨਾ ਬਣਾਉਣਾ ਆ। ਇੱਦਾਂ ਨਹੀਂ ਐਤਕੀ ਆਪਾਂ ਕੰਮ ਕਰਨਾ, ਵਧੀਆ ਪ੍ਰੋਫੈਸ਼ਨਲੀ ਕੰਮ ਕਰਾਂਗੇ ਪੂਰਾ ਠੋਕ ਕੇ ਜਰਾ। ਆ ਜੋ ਅੰਦਰੋਂ ਸਾਰੇ ਪਲਸਤਰ ਕਰਾ ਕੇ ਕੱਲੇ ਕੱਲੇ Kabutar ਨੂੰ ਸਾਂਭਣ ਲਈ ਆਪਾਂ ਕੱਲਾ ਕੱਲਾ ਖਾਨਾ। ਤੇ ਆ ਆ ਵਿੱਚੋਂ ਕੰਧ ਕੱਢ ਦਿਆਂਗੇ ਆਹ ਵਾਲੀ, ਇਹ 'ਚ ਸਾਰੇ ਜੀ ਵਧੀਆ ਤਰੀਕੇ ਨਾਲ ਖਾਨੇ ਬਣਾ ਕੇ ਟੋਪ ਦੇ ਤੇ ਉਹ ਕਰਾਂਗੇ ਫਿਰ ਕਾਰਵਾਈ ਆਹ ਜਿਹੜੇ 'ਚ। ਹਾਂ ਬਈ ਕਿੱਦਾਂ ਠੀਕ ਹੋ ਸਾਰੇ? ਆਹ ਕਬੂਤਰੀਆਂ ਬਾਬੇ ਇਹ ਥਾਂ ਖੁੱਲੀਆਂ ਛੱਡੀਆਂ ਹੁੰਦੀਆਂ, ਉਹ ਮੈਂ ਪਿੰਜਰੇ 'ਚ ਰੱਖੀਆਂ ਹੁੰਦੀਆਂ, ਉਹਨਾਂ 'ਚੋਂ ਆਂਡਾ ਦਿੱਤਾ ਕਿਸੇ ਨੇ। ਚਲੋ ਵੈਸੇ ਤਾਂ ਬਾਬੇ ਨੇ ਸੁਣ ਲਈ, ਆਪਾਂ ਨੂੰ ਇੱਕ ਦਿਨ ਠੰਡਾ ਚਾਹੀਦਾ, ਇੱਕ ਦਿਨ ਠੰਡਾ ਹੋ ਜਾਏ, ਜਿੱਦਾਂ ਅੱਜ ਮੀਂਹ ਪੈ ਜੇ, ਕੱਲ੍ਹ ਨੂੰ ਥੋੜ੍ਹਾ ਠੰਡਾ ਰਹਿ ਜੇ, Kabutar ਇੱਕ ਵਾਰੀ ਦਿਹਾੜੀ ਉੱਡ ਜਾਣ, ਹਵਾ ਨਾ ਚੱਲੇ। ਆਪਣੇ Kabutar ਇੱਕ ਦਿਨ ਮਾਰ ਜਾਣ, ਆਪਣੇ Kabutar ਸਾਰੇ ਪੱਲੇ ਚੱਲ ਜਾਣੇ, ਜਿੰਨੀ ਇਹਨਾਂ ਦੀ ਬਾਏ ਬੱਤੀ ਨਿਕਲ ਜਾਣੀ, ਕੁੰਦੇ ਚੱਲ ਪੈਣਗੇ। ਜਿੱਦਾਂ ਹੁਣ ਰੋਕਣ ਕਰਕੇ ਥੋੜ੍ਹੇ ਕੰਮ ਖਰਾਬ ਹੋਇਆ ਆ ਤੇ ਉਹ ਚੱਲ ਜੂਗਾ। ਤੇ ਮਿੱਠੂ ਬਾਬੇ ਆਪਾਂ ਦਿਖਾ ਨਹੀਂ ਸਕਦੇ, ਮਾੜੇ ਜਿਹੇ ਦਿਖਾ ਸਕਦੇ, ਇਹ ਤੋਂ ਵੱਧ ਨਹੀਂ।
ਅੱਗ ਉੱਗ ਲਾਈ ਹੋਈ ਆ, ਇੰਨੀ ਪਰਾਲੀ ਤੂੜੀ ਉੱਡ ਕੇ ਆਉਂਦੀ ਨਾ ਬਾਬੇ ਪਿੱਛੋਂ, ਛੱਡ ਗੱਲਾਂ ਦਿਓ। ਆ ਦੇਖੋ, ਪੱਧਰ ਹੀ ਪੱਧਰ ਹੋਇਆ ਘਰ ਦੇ ਵਿੱਚ। ਤੇ ਜਿਹੜੇ ਕਬੂਤਰ ਆਪਣੇ ਭੱਜਣ ਡਏ ਆ, ਉਹ ਆ ਵੀ ਰੀਜ਼ਨ ਹੈ ਐਤਕੀ। ਪਿਛਲੇ ਇੱਥੇ ਦਰਖਤ ਦਰੁਖਤ ਬਹੁਤ ਸੀਗੇ, ਕਬੂਤਰ ਟਿਕਦੇ ਸੀ। ਜਿੰਨੇ ਦਰਖਤ ਆ ਇੱਥੋਂ ਸਾਰੇ ਹੀ ਵੱਢੇ ਗਏ। ਇੱਥੇ ਸਾਰੇ ਦਰਖਤ ਹੀ ਹੁੰਦੇ ਸੀ, ਇੱਧਰ ਵੀ ਦਰਖਤ ਸੀ, ਉਹ ਉੱਥੇ ਵੀ ਦਰਖਤ ਸੀਗੇ, ਇੱਥੇ ਪਿੱਛੇ ਵੀ ਸੀਗੇ ਤੇ ਆਹ ਉੱਥੇ ਵੀ ਸੀਗੇ ਦਰਖਤ। ਉਹ ਲੈਣ ਸਾਰੀ ਦਰਖਤਾਂ ਦੀ ਸੀ, ਇੱਥੇ ਵੀ ਸੀਗੇ। ਚਲੋ ਆਹ ਵਾਲੇ ਦੇ ਵੱਢੇ, ਮੈਂ ਕਹਿੰਦਾ ਸਾਡੇ ਕਬੂਤਰ ਇਹਨਾਂ ਤੇ ਬਹਿੰਦੇ ਵੀ ਬਹੁਤ, ਬਾਕੀਆਂ ਤੇ ਨਹੀਂ ਕਿਸੇ ਤੇ ਬਹਿੰਦੇ, ਪਰ ਬਾਕੀ ਵੀ ਵੱਢੇ ਗਏ। ਉਹਦੇ ਕਰਕੇ ਕਬੂਤਰ ਆਹ ਸਾਰਾ ਪੱਧਰ ਹੀ ਹੋ ਗਿਆ ਪਿੱਛੋਂ ਤੇ ਬਾਹਰ ਨੂੰ ਜਾਂਦਾ। ਆਹ ਵੱਢਣ ਕਰਕੇ ਵਧੀਆ ਕਬੂਤਰ ਹੁਣ ਆਪਣੇ ਇੱਧਰੋਂ ਪਿੰਡ ਨੂੰ ਦੇਖਣਗੇ। ਤੇ ਹਵਾ ਬਹੁਤ ਆਉਂਦੀ ਪਈ ਬਾਬੇ, ਉਹ ਬਣਦੀ ਨਹੀਂ ਵੀਡੀਓ। ਅੱਜ ਲੱਗਦਾ ਛੋਟੀ ਹੋਈ ਪਾਉਣੀ ਪਊ ਵੀਡੀਓ। ਆਹ ਦੇਖੋ ਬੰਦ ਪੱਖਾ। ਓਏ ਬਾਬੇ, ਇੰਨਾ ਨੇਰ ਚੜ ਗਿਆ ਨਾ, ਉਹ ਬੁਰਾ ਹਾਲ, ਗੰਦ ਹੀ ਗੰਦ ਅੰਦਰ। ਤੇ ਸਮਾਨ ਵੀ ਆ, ਕੂਲਰ ਵੀ ਡਿੱਗ ਚੱਲਾ ਸੀ, ਇਹਨੂੰ ਹੁਣ ਪਾਣੀ ਨਵਾਂ ਫੁੱਲ ਭਰਤਾ ਆ ਤੇ ਹੁਣ ਨਾ ਡਿੱਗੂਗਾ। ਨੇਰੀ ਤਾਂ ਇੰਨੀ। ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿਹਦੇ ਕਿਹਦੇ ਅੱਜ ਮੂਡ ਖਰਾਬ ਹੋਇਆ ਤੇ ਕਿਹਦੀ ਕਿਹਦੀ ਬਾਜੀ ਖਰਾਬ ਹੋਈ ਅੱਜ। ਬੱਲੇ ਬੱਲੇ ਬੱਲੇ, ਇਹਦੇ ਕੱਖ ਨਹੀਂ ਪਿਆ ਵੀ ਇੰਨਾ ਨੇਰ ਖਾਨਾ, ਮਿੱਟੀ ਘੱਟਾ। ਇਧਰੋਂ ਚੈੱਕ ਕਰੋ ਨਾ ਬਾਬੇ, ਉਹ ਚੈੱਕ ਕਰੋ ਯਾਰ। ਬੱਲੇ ਬੱਲੇ ਬੱਲੇ, ਅੱਜ ਤਾਂ ਮਾਹੌਲ ਖਰਾਬ ਹੋ ਗਿਆ ਬਈ। ਤੇ ਜਦੋਂ ਆਪਾਂ ਬਾਜੀ ਛੱਡਣੀ ਹੁੰਦੀ, ਕੋਈ ਨਾ ਕੋਈ ਚੰਨ ਚੜਦਾ ਹੀ ਹੁੰਦਾ, ਕੋਈ ਚੱਕਰ ਨਹੀਂ। ਤੇ ਦੇਖਦੇ ਆ ਜਿੱਦਾਂ ਅੱਜ ਗੁੰਮਾ ਲੱਗਾ ਸੀ ਨਾ ਵੀ ਅੱਜ ਪਟਾਕਾ ਪਿਆ ਕਰੂ ਬਾਜੀਆਂ 'ਚ, ਹੁਣ ਸਿਰਾ ਲੱਗਿਆ ਕਰੂ, ਪਰ ਆਹ ਮੀਂਹ ਤਾਂ ਫੇਰ ਪੈਣ ਲੱਗ ਪਿਆ ਵੀ ਅੱਜ। ਉਹ ਪੱਖਾ ਚੱਕਣਾ, ਪੱਖਾ ਡਿੱਗ ਗਿਆ ਥੱਲੇ, ਮੈਂ ਟੁੱਟ ਹੀ ਨਾ ਗਿਆ ਹੋਵੇ, ਉਹਨੂੰ ਵੀ ਚੱਕਦਾ ਮੈਂ ਹੁਣੇ ਰੱਖਣ ਵੀ ਲੱਗਾ। ਓਏ ਹੋਏ ਹੋਏ ਹੋਏ, ਬਾਹਲੀ ਨੇਰੀ ਆ। ਕਬੂਤਰ ਵੀ ਸਹਿਮੇ ਪਏ ਆ ਸਾਰੇ, ਐਨ ਇਕੱਠੇ ਜਿਹੇ ਹੋ ਕੇ ਬੈਠੇ ਆ। ਨੇਰ ਚੱਲਦਾ, ਮੈਂ ਖੋਲਿਆ ਤਾਂ ਆ, ਮੈਂ ਕਿਹਾ ਇੱਕ ਵਾਰੀ ਐ ਠੰਡਾ ਹੋ ਜੂ ਅੰਦਰੋਂ ਖੁੱਡਾ ਜਿਹਦਾ ਤਪਿਆ ਤੁਪਿਆ ਨਾ ਜਿਹੜਾ, ਠੰਡੀ ਹਵਾ ਫਿਰਦੀ ਪਈ ਆ, ਹਵਾ ਵੀ ਠੰਡੀ ਚੱਲਦੀ। ਜੇ ਮੀਂਹ ਪਿਆ ਫੇਰ ਆਪਾਂ ਨੂੰ ਬੰਦ ਕਰਨੀਆਂ ਪੈ ਜਾਣੇ ਆ ਕਬੂਤਰ, ਗਿੱਲੇ ਨਹੀਂ ਹੋਣ ਦੇਣੇ, ਝਾੜੇ ਪੈ ਜਾਣੇ ਆ। ਝਾੜੇ ਨਾ ਹੋਣ ਅੱਧੇ ਕੁ ਹੁਣ ਸਾਰੇ ਹੀ ਪੈ ਜਾਣ। ਠੀਕ ਆ ਬਾਬਿਓ, ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਬਾਬਿਓ, ਸਾਰੇ ਗਰੁੱਪਾਂ 'ਚ ਸ਼ੇਅਰ ਕਰਿਆ ਕਰੋ ਤਾਂ ਕਿ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਵਿਊ ਆਉਣ ਤੇ ਆਪਾਂ ਨੂੰ ਵੀ ਹੌਸਲਾ ਹੋਵੇ, ਹਨਾ। ਤੇ ਠੀਕ ਆ ਬਾਬਿਓ, ਬੋਲਿਆ ਵੀ ਨਹੀਂ, ਹਨੇਰੀ ਬਹੁਤ ਆ ਤੇ ਆਵਾਜ਼ ਆਉਂਦੀ ਨਹੀਂ ਹੋਣੀ, ਮੈਂ ਮਾਈਕ ਵੀ ਨਹੀਂ ਕੁਝ ਕਰਨ ਡਿਆ। ਤੇ ਮਿਲਦੇ ਆ ਅਗਲੀ ਵੀਡੀਓ 'ਚ।